ਵੰਗਾਰ ਫੜਿਆ ਰਾਮਾ ਵੀਰਵਾਰ ਸ਼ਾਮ ਨੂੰ ਰੋੜਕੋਟ ਜਾ ਪੁੱਜਾ, ਪਰ ਉਹਦੀ ਖ਼ਬਰ ਇੱਕ ਦਿਨ ਪਹਿਲਾਂ ਹੀ ਖੇੜ ਦੇਣ ਵਾਲੀ ਸੈਯਦਾਣੀ ਤੱਕ ਪਹੁੰਚ ਗਈ ਸੀ। ਦਸਾਂ-ਬਾਰਾਂ ਮੰਜਿਆਂ ਦਾ ਕਮਰਾ ਤੇ ਬਰਾਂਡਾ ਪੁੱਛਣਾ ਲੈਣ ਵਾਲਿਆਂ ਨਾਲ ਭਰਿਆ ਹੋਇਆ ਸੀ। ਕਮਰੇ ਦੀ ਸਾਹਮਣੀ ਕੰਧ ਨਾਲ ਇੱਕ ਮੰਜੇ ਜਿੰਨਾ ਬਣਿਆ ਹੋਇਆ ਫੁੱਟ ਭਰ ਉੱਚਾ ਥੜ੍ਹਾ ਹੀ ਵਿਹਲਾ ਸੀ। ਥੜ੍ਹੇ ਉੱਤੇ ਤਲਾਈ ਤੇ ਲਾਲ ਫੁਲਕਾਰੀ ਵਿਛੀ ਹੋਈ ਸੀ। ਥੜ੍ਹੇ ਦੇ ਸੱਜੇ ਪਾਸੇ ਢੋਲਕੀ ਛੈਣਿਆਂ ਵਾਲੀ ਮੰਡਲੀ ਬੈਠੀ ਸੀ। ਛੇ-ਸੱਤ ਇੱਕੋ ਜਿਹੇ ਗਭਰੇਟ ਸਾਜ਼ਾਂ ਦੀ ਕੜਕੁੱਟ ਪਾਈ ਕੁਝ ਗਾਉ ਰਹੇ ਸਨ, ਪਰ ਉਹਨਾਂ ਦੀਆਂ ਕੰਨ ਪਾੜਵੀਆਂ ਆਵਾਜ਼ਾਂ ਤੋਂ ਬਿਨਾਂ ਸ਼ਬਦਾਂ ਦੀ ਸਮਝ ਕੋਈ ਨਹੀਂ ਸੀ ਪੈਂਦੀ। ਅੱਲਾ ਈ ਅੱਲਾ, ਅੱਲਾ ਈ ਅੱਲਾ। ਬਾਹਰਲੇ ਪਾਸਿਓਂ ਇਸਤਰੀ ਗਲੇ ਦੀ ਬੜੀ ਤਿੱਖੀ ਆਵਾਜ਼ ਆਈ। ਉਡੀਕ ਵਿੱਚ ਬੈਠੇ ਸਾਰੇ ਲੋਕ ਉੱਠ ਕੇ ਖੜ੍ਹੇ ਹੋ ਗਏ। ਮਜੌਰਾਂ ਦਾ ਇਸ਼ਾਰਾ ਪਾ ਕੇ ਥੜ੍ਹੇ ਨੂੰ ਸਾਹਮਣਾ ਖੁੱਲ੍ਹਾ ਰਸਤਾ ਬਣ ਗਿਆ। ਸੈਯਦਾਣੀ ਰਵਾਂ-ਰਵੀਂ ਲੰਘ ਕੇ ਥੜ੍ਹੇ 'ਤੇ ਆ ਖੜ੍ਹੀ। ਸੱਜਾ ਹੱਥ ਉੱਚਾ ਕਰਕੇ ਉਹਨੇ ਸਭ ਨੂੰ ਬੈਠਣ ਦਾ ਇਸ਼ਾਰਾ ਕੀਤਾ। ਬੜਾ ਅਜੀਬ ਹੁਲੀਆ ਸੀ ਉਹਦਾ। ਪੈਰਾਂ ਤੱਕ ਉਹਨੇ ਗੂੜ੍ਹੇ ਹਰੇ ਰੰਗ ਦਾ ਖੁੱਲ੍ਹਾ ਚੋਲਾ ਪਾਇਆ ਹੋਇਆ ਸੀ। ਸਿਰ ਉੱਤੇ ਹਰੇ ਰੰਗ ਦਾ ਹੀ ਛੋਟਾ ਜਿਹਾ ਪਟਕਾ ਬੱਧਾ ਹੋਇਆ ਸੀ। ਪਟਕੇ ਦੇ ਹੇਠੋਂ ਖੁੱਲ੍ਹੇ ਵਾਲ ਆਸੇ-ਪਾਸੇ ਪਲਮ ਰਹੇ ਸਨ। ਗਲ ਵਿੱਚ ਉਹਨੇ ਢੇਰ ਸਾਰੀਆਂ ਵੱਡੀਆਂ-ਛੋਟੀਆਂ ਮਾਲਾ ਤੇ ਦੋ-ਤਿੰਨ ਮੌਲੀ ਦੇ ਅੱਟੇ ਪਾਏ ਹੋਏ ਸਨ। ਖੱਬੇ ਹੱਥ ਵਿੱਚ ਤਿੰਨ ਸੂਤ ਮੋਟੀ ਸੀਖ ਦੀਆਂ ਪੰਜ ਖੂੰਡੀਆਂ ਸਨ। ਉਮਰ ਦਾ ਠੀਕ-ਠੀਕ ਅੰਦਾਜ਼ਾ ਲਾਉਣਾ ਔਖਾ ਸੀ। ਇਹਾ ਪੰਜਤਾਲੀ-ਪੰਜਾਹ ਦੇ ਵਿੱਚ-ਵਿੱਚ ਸਮਝੀ ਜਾ ਸਕਦੀ ਸੀ। ਇੱਕ ਮਿੰਟ ਸੈਯਦਾਣੀ ਨੇ ਚੁਫੇਰੇ ਵੇਖ ਕੇ ਅੱਖਾਂ ਬੰਦ ਕਰ ਲਈਆਂ। ਮੂੰਹ ਵਿੱਚ ਉਹ ਕੁਝ ਪੜ੍ਹੀ ਜਾ ਰਹੀ ਸੀ। ਬੁੱਲ੍ਹ ਹਿੱਲਣ ਤੋਂ ਮੰਤਰ ਦੀ ਚਾਲ ਬਹੁਤ ਤੇਜ਼ ਜਾਪਦੀ ਸੀ। ਮੁਖੀ ਮਜੌਰ ਸਾਹਮਣੇ ਸਿਰ ਝੁਕਾਈ ਹੱਥ ਜੋੜ ਕੇ ਅਹਿਲ ਖੜ੍ਹਾ ਹੋਇਆ ਸੀ, ਜਿਵੇਂ ਲੱਕੜੀ ਦਾ ਬੁੱਤ। ਲੋਕਾਂ ਦੀਆਂ ਨਜ਼ਰਾਂ ਕੁਝ ਸੈਯਦਾਣੀ ਉੱਤੇ ਤੇ ਕੁਝ ਮਜੌਰ ਉੱਤੇ ਟਿਕੀਆਂ ਹੋਈਆਂ ਸਨ। ਇਸੇ ਤਰ੍ਹਾਂ ਪੰਜ ਮਿੰਟ ਬੀਤ ਗਏ। ਸਹਿਜ-ਸਹਿਜ ਸੈਯਦਾਣੀ ਦੀਆਂ ਅੱਖਾਂ ਖੁੱਲ੍ਹੀਆਂ, ਸੱਜਾ ਹੱਥ ਉਤਾਂਹ ਉੱਠਿਆ ਤੇ ਉਹ ਇੱਕੇ ਵਾਰ ਪੁਕਾਰ ਉੱਠੀ, "ਬੋਲੋ ਅੱਲਾ ਈ ਅੱਲਾ, ਅੱਲਾ ਈ ਅੱਲਾ।" ਸਾਰਾ ਕਮਰਾ ਗੂੰਜ ਉੱਠਿਆ। ਇਸੇ ਤਰ੍ਹਾਂ ਪੰਜ ਵਾਰ ਦੁਹਰਾ ਕੇ ਸੈਯਦਾਣੀ ਨੇ ਫਿਰ ਅੱਖਾਂ ਮੀਟ ਲਈਆਂ। ਸੈਯਦਾਣੀ ਹੀ ਕਹਿੰਦੇ ਸਨ ਉਹਦੇ ਸਾਰੇ ਚਾਟੜੇ। ਇਸੇ ਨਾਂ ਨਾਲ ਉਹ ਪ੍ਰਸਿੱਧ ਸੀ। ਅਸਲੀਅਤ ਉਹਦਾ ਮੁਖੀ ਮਜੌਰ ਹੀ ਜਾਣਦਾ ਸੀ ਤੇ ਉਸੇ ਨੇ ਉਹਨੂੰ ਸੈਯਦਾਣੀ ਬਣਾਇਆ ਸੀ। ਨਹੀਂ ਤਾਂ ਹੈਗੀ ਉਹ ਕਸਾਈਆਂ ਦੀ ਧੀ ਸੀ ਤੇ ਵਿਆਹੀ ਹੋਈ। ਛੱਡੋ, ਉਸ ਵਿਆਹ ਦਾ ਜ਼ਿਕਰ ਹੀ ਕੀ ਕਰਨਾ ਜੋ ਬਹੁਤਾ ਚਿਰ ਨਿਭਾਹੂ ਨਹੀਂ ਸੀ ਹੋਇਆ। ਇਸ ਵਾਰ ਸੈਯਦਾਣੀ ਦੀ ਸਮਾਧੀ ਛੇਤੀ ਹੀ ਟੁੱਟ ਗਈ। ਉਹਨੇ ਗਰਜ ਕੇ ਕਿਹਾ, "ਪੀਰ ਭਾਈ।" "ਜੀ ਪੀਰ ਸਾਈਂ," ਅੱਗੋਂ ਸਿਰ ਝੁਕਾਈ ਖੜ੍ਹੇ ਮਜੌਰ ਨੇ ਉੱਤਰ ਦਿੱਤਾ। "ਇਹਨਾਂ ਆਏ ਲੋਕਾਂ ਨੂੰ ਆਖ, ਚਲੇ ਜਾਣ। ਮੈਂ ਕੋਈ ਜਾਦੂਗਰਨੀ ਨਹੀਂ ਜਿਹੜੀ ਇਹਨਾਂ ਦੇ ਗੁਪਤ ਹਾਲ ਦੱਸੀ ਜਾਵਾਂਗੀ।" ਸੈਯਦਾਣੀ ਨੇ ਰੋਅਬ ਪਾਉਣ ਵਾਸਤੇ ਪਾਸੇ ਨੂੰ ਮੂੰਹ ਕਰਕੇ ਕਿਹਾ, "ਪੀਰ ਸਾਈਂ, ਤੁਹਾਡੇ ਉੱਤੇ ਅੱਲਾ ਦੀ ਮਿਹਰ ਏ। ਇਹ ਦੁਖੀ ਵਿਚਾਰੇ ਹਜ਼ਰਤ ਦੀ ਔਲਾਦ ਪੀਰ ਸੈਯਦਾਣੀ ਦਾ ਬੂਹਾ ਛੱਡ ਕੇ ਕਿੱਥੇ ਜਾਣ?" ਮਜੌਰ ਨੇ ਆਏ ਲੋਕਾਂ ਦੀ ਸਿਫ਼ਾਰਸ਼ ਕੀਤੀ।
ਪੀਰ ਭਾਈ, ਅਸੀਂ ਲੁੱਕ ਕੇ ਰਹਿਣਾ ਚਾਹੁੰਦੇ ਆਂ, ਪਰ ਤੂੰ ਸਾਨੂੰ ਲੋਕਾਂ 'ਚ ਨਸ਼ਰ ਕਰਨ 'ਤੇ ਤੁਲਿਆ ਹੋਇਆ ਏਂ। ਅੱਲਾ ਦੀ ਕਰੋਪੀ ਕੌਣ ਸਹੇਗਾ? ਸੈਯਦਾਣੀ ਦੇ ਮੱਥੇ 'ਤੇ ਬਣਾਉਟੀ ਗੁੱਸੇ ਨਾਲ ਤਿਉੜੀਆਂ ਪੈ ਗਈਆਂ। ਪੀਰ ਸਾਈਂ, ਦੁਖੀਆਂ ਦਾ ਭਲਾ ਹੋ ਜਾਏ ਤਾਂ ਅੱਲਾ ਦਾ ਕਹਿਰ ਮਿਹਰ ਵਿੱਚ ਬਦਲ ਜਾਂਦਾ ਏ, ਮਜੌਰ ਨੇ ਸੁਝਾਅ ਪੇਸ਼ ਕੀਤਾ। ਹੂੰ, ਖੁਦਾ ਦੀ ਮਿਹਰ ਪਾਉਣ ਬਦਲੇ ਪਹਿਲਾਂ ਸਾਨੂੰ ਆਪਣੀ ਦੇਹੀ ਉੱਤੇ ਕਹਿਰ ਕਰਨਾ ਪਵੇਗਾ। ਕਹਿਰ, ਕਹਿਰ, ਕਹਿਰ। ਤੇ ਨਾਲ ਹੀ ਸੈਯਦਾਣੀ ਨੇ ਉਹਨਾਂ ਲੋਹੇ ਦੀਆਂ ਪੰਜਾਂ ਖੂੰਡੀਆਂ ਦਾ ਮੁੱਠਾ ਆਪਣੀਆਂ ਮੌਰਾਂ 'ਤੇ ਮਾਰਨਾ ਸ਼ੁਰੂ ਕਰ ਦਿੱਤਾ। ਖੂੰਡੀਆਂ ਆਪਸ ਵਿੱਚ ਵੱਜ ਕੇ ਖੜਕਦੀਆਂ ਤਾਂ ਨਾਲ ਹੀ ਸੈਯਦਾਣੀ ਉੱਚੀ ਸਾਰੀ ਪੁਕਾਰ ਉੱਠਦੀ, ਕਹਿਰ। ਉੱਧਰ ਮੁਖੀ ਮਜੌਰ ਦੇ ਨਾਲ ਰਲ ਕੇ ਛੋਟੇ ਵੱਡੇ ਸਾਰੇ ਚਾਟੜੇ ਪੁਕਾਰ ਉੱਠਦੇ, ਅੱਲਾ ਮਿਹਰ, ਅੱਲਾ ਮਿਹਰ। ਇਹ ਨਾਟਕ ਦੋ ਤਿੰਨ ਮਿੰਟ ਚੱਲਦਾ ਰਿਹਾ। ਸੈਯਦਾਣੀ ਨੇ ਖੂੰਡੀਆਂ ਹੇਠਾਂ ਸੁੱਟ ਦਿੱਤੀਆਂ। ਪਲ ਕੁ ਥੜ੍ਹੇ 'ਤੇ ਖੜ੍ਹੀ ਇਉਂ ਝੂਲਦੀ ਰਹੀ ਜਿਵੇਂ ਬੁਰੀ ਤਰ੍ਹਾਂ ਹਫ਼ ਗਈ ਹੋਵੇ। ਫਿਰ ਉਹਨੇ ਦੁਆ ਮੰਗਣ ਵਾਲਿਆਂ ਵਾਂਗ ਦੋਵੇਂ ਹੱਥ ਮੂੰਹ ਅੱਗੇ ਫੈਲਾ ਕੇ ਕੋਈ ਕਲਾਮ ਪੜ੍ਹਨੀ ਸ਼ੁਰੂ ਕਰ ਦਿੱਤੀ। ਕਦੇ-ਕਦੇ ਕੁਝ ਸ਼ਬਦ ਬੁੱਲ੍ਹਾਂ ਤੋਂ ਬਾਹਰ ਵੀ ਆ ਜਾਂਦੇ, ਪਰ ਉਹਨਾਂ ਦੀ ਸਮਝ ਕਿਸੇ ਨੂੰ ਨਾ ਪੈਂਦੀ। ਪੀਰ ਭਾਈ, ਅੱਲਾ ਦੀ ਮਿਹਰ ਹੋ ਗਈ ਐ, ਸੈਯਦਾਣੀ ਨੇ ਸ਼ਾਂਤ ਸੁਰ ਵਿੱਚ ਕਿਹਾ। ਹੁਣ ਪੁੱਛੋ ਜੋ ਪੁੱਛਣਾ ਹੈ। ਮੁਖੀ ਮਜੌਰ ਨੇ ਇੱਕ-ਇੱਕ ਲੀੜਾ ਛਾਂਟ ਕੇ ਸੈਯਦਾਣੀ ਨੂੰ ਫੜਾਉਣਾ ਸ਼ੁਰੂ ਕਰ ਦਿੱਤਾ। ਉਹ ਬੜੇ ਨਾਟਕੀ ਢੰਗ ਨਾਲ ਲੀੜੇ ਨੂੰ ਸੁੰਘਦੀ, ਉਸ ਨੂੰ ਮਰੋੜੇ ਚੜ੍ਹਾਉਂਦੀ ਤੇ ਫੇਰ ਬਿਨਾਂ ਕਿਸੇ ਵੱਲ ਸੇਧ ਕੀਤੇ ਕਹਿੰਦੀ, ਤਾਲਬ ਪੁੱਛਦਾ ਏ ਕਿ ਉਹ ਕਿਉਂ ਇੰਨਾ ਕਸ਼ਟ ਪਾ ਰਿਹਾ ਏ? ਅੱਲਾ ਦੀ ਉਹਦੇ 'ਤੇ ਕੀ ਕਰੋਪੀ ਏ? ਬੋਲੋ, ਠੀਕ ਏ? ਬੋਲੋ ਭਈ ਬੋਲੋ, ਕੌਣ ਏ? ਇਹ ਰਹਿਮਤ ਦਾ ਵਾਕ ਲੰਘ ਗਿਆ ਤਾਂ ਫਿਰ ਪਛਤਾਵੋਗੇ। ਲੋਕਾਂ ਵਿੱਚ ਖਿੱਲਰ ਕੇ ਬੈਠੇ ਚਾਟੜਿਆਂ ਵਿੱਚੋਂ ਕੋਈ ਬੋਲ ਉੱਠਦਾ। ਲੀੜੇ ਵਾਲਾ ਲੀੜਾ ਸਿਆਣ ਕੇ ਬੋਲ ਉੱਠਦਾ ਤੇ ਸੈਯਦਾਣੀ ਦੋ ਚਾਰ ਹੇਠਲੀਆਂ ਉਤਲੀਆਂ ਮਾਰ ਕੇ ਉਹਦਾ ਘਰ ਪੂਰਾ ਕਰ ਦਿੰਦੀ। ਕਿਸੇ ਨੂੰ ਤਵੀਤ, ਕਿਸੇ ਨੂੰ ਮਸਾਣ, ਕਿਸੇ ਨੂੰ ਛਾਇਆ, ਕਿਸੇ ਨੂੰ ਕਿਸੇ ਪੀਰ ਦੀ ਰੁੰਨਣਾ। ਇੱਕ ਗੱਲੋਂ ਉਹ ਬੜੀ ਪੱਕੀ ਸੀ, ਉਹ ਚੋਰੀ ਹੋਏ ਮਾਲ ਬਾਰੇ ਕਦੇ ਪੁੱਛਣਾ ਨਹੀਂ ਸੀ ਦਿੰਦੀ। ਰਾਤ ਅੱਧੀ ਬੀਤ ਗਈ। ਵਿਚਾਰੇ ਰਾਮੇ ਦੀ ਵਾਰੀ ਵੀ ਆ ਗਈ। ਲਾਜੋ ਦੀ ਕਮੀਜ਼ ਸਿਆਣ ਕੇ ਉਹ ਉੱਚਾ ਹੋ ਕੇ ਪੈਰਾਂ ਪਰਨੇ ਬਹਿ ਗਿਆ। ਪੀਰ ਭਾਈ, ਸੈਯਦਾਣੀ ਨੇ ਲਾਜੋ ਦੀ ਕਮੀਜ਼ ਨੂੰ ਚੰਗੀ ਤਰ੍ਹਾਂ ਸੁੰਘਦਿਆਂ ਕਿਹਾ, ਜਿਸ ਵਿੱਚੋਂ ਦੁੱਧ ਦੀ ਵਾਸ਼ਨਾ ਸਾਫ਼ ਆ ਰਹੀ ਸੀ, ਇਹ ਕਲਬੂਤ ਪੁੱਛਦਾ ਹੈ ਕਿ ਉਹਦਾ ਬੱਚਾ ਰੋਂਦਾ ਕਿਉਂ ਰਹਿੰਦਾ ਏ? ਜੀ, ਮੁੰਡੇ ਦੀ ਮਾਂ ਵਧੇਰੇ ਬਿਮਾਰ ਰਹਿੰਦੀ ਏ, ਸਰਲ ਸੁਭਾਅ ਰਾਮੇ ਨੇ ਆਪੇ ਹੀ ਭੇਤ ਖੋਲ੍ਹ ਦਿੱਤਾ। ਬੱਸ ਭਈ ਬੱਸ, ਅੱਗੇ ਨਾ ਲੱਗ, ਜਿੰਨਾ ਪੀਰ ਸਾਈਂ ਪੁੱਛਣ ਓਨਾ ਦੱਸ, ਮੁਖੀ ਮਜੌਰ ਨੇ ਹੱਥ ਦੇ ਇਸ਼ਾਰੇ ਨਾਲ ਰਾਮੇ ਨੂੰ ਚੁੱਪ ਕਰਾ ਦਿੱਤਾ। ਦੋ ਤਿੰਨ ਵਾਰ ਕਮੀਜ਼ ਨੂੰ ਸੁੰਘ ਕੇ ਸੈਯਦਾਣੀ ਨੇ ਫੇਰ ਕਹਿਣਾ ਸ਼ੁਰੂ ਕੀਤਾ, ਬਿਮਾਰ ਮਾਂ ਦਾ ਦੁੱਧ ਚੁੰਘਣ ਕਰਕੇ ਬੱਚਾ ਵੀ ਕੁਝ ਢਿੱਲਾ ਰਹਿੰਦਾ ਹੈ, ਇਸੇ ਵਾਸਤੇ ਉਹ ਰੋਂਦਾ ਏ, ਹੋਰ ਬੱਚੇ ਨੂੰ ਕੋਈ ਔਰ ਨਹੀਂ। ਹਾਂ ਜੀ, ਰਾਮੇ ਨੇ ਸਿਰ ਹਿਲਾ ਕੇ ਸਵੀਕਾਰ ਕੀਤਾ। ਆਹਾਂ।
ਬੂਹਾ ਨਾ ਢੋਅ, ਖੁੱਲ੍ਹਾ ਰਹਿਣ ਦੇ। ਦੂਜਾ ਤਖ਼ਤਾ ਵੀ ਖੋਲ੍ਹ ਦੇ। ਹਾਂ ਹਾਂ, ਦੀਵਾ ਵੀ ਜਗਦਾ ਰਹਿਣ ਦੇ। ਠੀਕ ਏ, ਹੁਣ ਮੈਨੂੰ ਤੇਰਾ ਚਿਹਰਾ ਸਾਫ਼ ਦਿਸ ਰਿਹਾ ਏ। ਸੈਯਦਾਣੀ ਨੇ ਹੱਥ ਦੇ ਇਸ਼ਾਰੇ ਕਰਦਿਆਂ ਇਉਂ ਈ ਗੱਲਾਂ ਕੀਤੀਆਂ ਜਿਵੇਂ ਉਹ ਰਾਮੇ ਨਾਲ ਨਹੀਂ, ਆਪਣੇ ਘਰ ਬੈਠੀ ਲਾਜੋ ਨਾਲ ਗੱਲਾਂ ਕਰ ਰਹੀ ਹੋਵੇ। ਕਿਉਂ? ਇਉਂ ਈ ਪੁੱਛਰਾਂ ਦੇਣ ਦਾ ਸੁਆਦ। ਐਸ ਵੇਲੇ ਪੀਰ ਸਾਈਂ ਉਹਨਾਂ ਦੇ ਘਰ ਖੜ੍ਹੇ ਈ ਬੂਹੇ ਅੱਗੇ। ਇੱਕ ਮਜੌਰ ਨੇ ਦੂਜੇ ਨਾਲ ਨਿਗਾਹ ਮਿਲਾ ਕੇ ਸਿਰ ਹਿਲਾਉਂਦਿਆਂ ਕਿਹਾ। ਅੱਛਾ, ਕੋਈ ਲੋਕ ਆਖਿਆ ਕਰਦੇ ਨੇ ਕਿ ਤੁਹਾਡੀ ਲਾਗਤਬਾਜ਼ੀ ਵਾਲੀ ਕਿਸੇ ਨੇ ਕੁਝ ਕੀਤਾ ਹੋਇਆ ਏ। ਸੈਯਦਾਣੀ ਨੇ ਫਿਰ ਕਹਿਣਾ ਸ਼ੁਰੂ ਕੀਤਾ। ਜੀ, ਸਾਡਾ ਤਾਂ ਕਿਸੇ ਨਾਲ ਕੋਈ ਵੱਟ ਵਿਰੋਧ ਨਹੀਂ, ਰਾਮੇ ਨੇ ਉੱਤਰ ਦਿੱਤਾ। ਇਹਾ ਤਾਂ ਮੈਂ ਆਖਿਆ ਏ, ਸੈਯਦਾਣੀ ਨੇ ਜ਼ਰਾ ਦ੍ਰਿੜ ਸੁਰ ਵਿੱਚ ਕਿਹਾ। ਤੇਰੇ ਘਰ ਵਾਲੀ ਨੂੰ ਤਾਂ ਕੋਈ ਤਵੀਤ, ਨਾ ਜਾਦੂ, ਨਾ ਮਸਾਣ, ਫਿਰ ਪੁੱਛੇਂਗਾ ਉਹ ਬਿਮਾਰ ਕਿਉਂ ਏ? ਹਾਂ ਜੀ, ਇੱਕ ਤਾਂ ਉਹਨੂੰ ਕਿਸੇ ਪੀਰ ਦੀ ਰੁੰਨਣਾ ਏ ਤੇ ਦੂਜੇ ਉਹਦੇ ਉੱਤੇ ਛਾਇਆ ਦਾ ਪਹਿਰਾ ਏ। ਛਾਇਆ ਕਿਸੇ ਕੁਆਰੀ ਬਾਹਮਣੀ ਦੀ ਏ ਤੇ ਵਿਆਹ ਤੋਂ ਪਹਿਲਾਂ ਦੀ ਏ। ਜੀ, ਫਿਰ ਕੋਈ ਮਾਰੋ ਰੇਖ ਵਿੱਚ ਮੇਖ। ਮੈਂ ਤਾਂ ਮਰ-ਮਰ ਕੇ ਅੱਧ ਉਮਰੇ ਬਾਨਾ ਬਣਾਇਆ ਏ, ਰਾਮੇ ਨੇ ਤਰਲੇ ਭਰੀ ਆਵਾਜ਼ ਵਿੱਚ ਕਿਹਾ। ਵੇਖ ਭਗਤਾ, ਪੀਰ ਦੀ ਰੁੰਨਣਾ ਸੁੱਖਣਾ ਲਾਹੁਣ ਨਾਲ ਦੂਰ ਹੋ ਜਾਏਗੀ, ਪਰ ਛਾਇਆ ਤਾਂ ਖੜ੍ਹਾਉਣ ਨਾਲ ਹੀ ਨਿਕਲੇਗੀ, ਸੈਯਦਾਣੀ ਨੇ ਆਖ਼ਰੀ ਫ਼ੈਸਲਾ ਸੁਣਾ ਦਿੱਤਾ। ਰਾਤ ਦਾ ਬਾਕੀ ਹਿੱਸਾ ਰਾਮੇ ਨੇ ਉੱਥੇ ਹੀ ਉਂਘਲਾਉਂਦਿਆਂ ਗੁਜ਼ਾਰਿਆ। ਦਿਨੇ ਵੱਡੇ ਮਜੌਰ ਨੇ ਉਹਨੂੰ ਸਮਝਾਇਆ, ਵੇਖ ਭਗਤਾ, ਆਪਣੇ ਆਦਮੀ ਨਾਲੋਂ ਕੀ ਚੰਗਾ ਏ? ਫੇਰ ਇਹੋ ਜਿਹੇ ਸਮੇਂ ਵਿੱਚ ਰੋਜ਼-ਰੋਜ਼ ਬਾਨੇ ਬਣਨੇ ਕਿਹੜੇ ਸੌਖੇ ਨੇ? ਤੈਨੂੰ ਵਧੀਆ ਸੌਰੀਏ ਦੇ ਦਿਆਂਗੇ। ਸੱਤ ਚੌਕੀਆਂ ਘਰੇ ਖੜ੍ਹਾ ਸੋ, ਜ਼ਰਾ ਤਕੜੀ ਹੋ ਜਾਏਗੀ ਤਾਂ ਤਿੰਨ ਚੌਕੀਆਂ ਇੱਥੇ ਲੈ ਆਵੀਂ। ਬੱਸ, ਘੋੜੇ ਵਰਗੀ ਹੋ ਜਾਏਗੀ। ਰਾਮੇ ਨੇ ਸਾਰੀ ਕਥਾ ਜਿਉਂ ਦੀ ਤਿਉਂ ਘਰ ਆ ਸੁਣਾਈ। ਲਾਜੋ ਨੂੰ ਖਿਡਾਉਣ ਬਿਠਾ ਦਿੱਤਾ ਗਿਆ। ਜੀਵਾਂ ਦਾਈ ਦੇ ਉੱਦਮ ਨਾਲ ਸਭ ਪ੍ਰਬੰਧ ਹੋ ਗਿਆ। ਚਾਰ ਹੱਟੇ-ਕੱਟੇ ਸੌਰੀਏ ਆ ਗਏ। ਵੇਖ ਪੁੱਤ ਰਾਮਿਆ, ਇਹਨਾਂ ਸੌਰੀਆਂ ਦੀ ਰੋਟੀ-ਪਾਣੀ ਦੀ ਸੇਵਾ ਵਾਹਵਾ ਕਰੀਂ। ਬੱਸ, ਹੱਥੀਂ ਸੇਵਾ ਕੀਤੀ ਹੀ ਫਲਦੀ ਏ, ਜੀਵਾਂ ਨੇ ਚੱਜ ਨਾਲ ਸਮਝਾ ਦਿੱਤਾ। ਪਹਿਰ ਕੁ ਰਾਤ ਗਈ ਢੋਲਕੀ, ਥਾਲੀ ਖੜਕਣ ਲੱਗ ਪਈਆਂ। ਚਾਰੇ ਸੌਰੀਏ ਰਾਮੇ ਦੇ ਵਿਹੜੇ ਵਿੱਚ ਲੀੜਾ ਵਿਛਾ ਕੇ ਸਜ ਗਏ। ਸਾਹਮਣੇ ਫੁਲਕਾਰੀ ਵਿਛਾ ਕੇ ਲਾਜੋ ਨੂੰ ਬਿਠਾ ਦਿੱਤਾ। ਇੱਕ ਪਾਸੇ ਗੁੱਗਲ ਤੇ ਲੋਬਾਨ ਦੀ ਧੂਣੀ ਧੁਖਾ ਕੇ ਰੱਖ ਦਿੱਤੀ। ਵੇਖਣ ਵਾਲਿਆਂ ਨਾਲ ਵਿਹੜਾ ਭਰ ਗਿਆ। ਸੌਰੀਆਂ ਨੇ ਪਹਿਲੀ ਲੋਰੀ ਸ਼ੁਰੂ ਕਰ ਦਿੱਤੀ। ਰਾਤ ਦੇ ਤੀਸਰੇ ਪਹਿਰ ਤੱਕ ਇਸ ਤਰ੍ਹਾਂ ਖੱਪ ਪੈਂਦੀ ਰਹੀ। ਬਿਮਾਰ ਲਾਜੋ ਬੈਠੀ-ਬੈਠੀ ਆਕੜ ਗਈ। ਉਹ ਇੱਕ ਦੋ ਵਾਰ ਲੰਮੀ ਪੈਣ ਲੱਗੀ ਤਾਂ ਕੋਲੋਂ ਜੀਵਾਂ ਨੇ ਬਾਹੋਂ ਫੜ ਕੇ ਰੋਕ ਦਿੱਤਾ, ਨਾ ਲਾਜੋ ਰਾਣੀ, ਪੀਰਾਂ ਦੀ ਕਲਾਮ ਕੋਲ ਲੰਮਿਆਂ ਨਹੀਂ ਪਈਦਾ। ਬੱਸ, ਖੇਡ ਲਵੇਂਗੀ ਤਾਂ ਬਚ ਜਾਵੇਂਗੀ। ਅਗਲਾ ਸਾਰਾ ਦਿਨ ਲਾਜੋ ਨੇ ਤੜਪ ਕੇ ਕੱਟਿਆ। ਸਾਰੀ ਰਾਤ ਦਾ ਉਨੀਂਦਰਾ ਤੇ ਫਿਰ ਬੰਨ੍ਹਣ ਦਾ ਬੈਠਣਾ। ਉਹਦਾ ਕਮਜ਼ੋਰ ਸਰੀਰ ਆਕੜ ਗਿਆ। ਉਹਦਾ ਅੰਗ-ਅੰਗ ਪੀੜ ਨਾਲ ਭਰ ਗਿਆ। ਅਗਲੀ ਰਾਤ ਫਿਰ ਓਹਾ ਮੁਸੀਬਤ। ਦੋ ਘੜੀਆਂ ਰਾਤ ਗਈ ਸੀ ਮਸਾਂ। ਉਹਨਾਂ ਗੁੱਗਲ ਤੇ ਲੋਬਾਨ ਵਿੱਚ ਲਾਲ ਮਿਰਚਾਂ ਮਿਲਾ ਕੇ ਧੂਣੀ ਹੋਰ ਲਾਜੋ ਦੇ ਨੇੜੇ ਕਰਕੇ ਰੱਖ ਦਿੱਤੀ।
ਅਸਲ ਵਿੱਚ ਸੌਰੀਏ ਇਹ ਕੰਮ ਛੇਤੀ ਹੀ ਮੁਕਾ ਦੇਣਾ ਚਾਹੁੰਦੇ ਸਨ। ਪਹਿਲੇ ਦਿਨ ਦੇ ਅੰਨ-ਪਾਣੀ ਤੋਂ ਹੀ ਉਹਨਾਂ ਅੰਦਾਜ਼ਾ ਲਾ ਲਿਆ ਸੀ ਕਿ ਇੱਥੇ ਬਹੁਤੇ ਦਿਨ ਧਰਨਾ ਮਾਰਨ ਦਾ ਕੋਈ ਲਾਭ ਨਹੀਂ। ਦੂਸਰੇ ਦਿਨ ਉਹਨਾਂ ਪਹਿਲੇ ਦਿਨ ਨਾਲੋਂ ਵਧੇਰੇ ਥਾਲੀ ਕੁੱਟੀ। ਪਲ-ਪਲ ਪਿੱਛੋਂ ਮੁਖੀ ਸੌਰੀਆ ਧੂਣੀ ਵਾਲਾ ਪਿਆਲਾ ਫੜ ਕੇ ਲਾਜੋ ਦੇ ਨੱਕ ਕੋਲ ਕਰੇ। ਇੱਕ ਵਾਰ ਤਾਂ ਵਿਚਾਰੀ ਲਾਜੋ ਨੂੰ ਉਸ ਕੌੜੇ ਧੂੰਏਂ ਨਾਲ ਅੱਥਰੂ ਆ ਗਿਆ। ਬੜੀ ਮੁਸ਼ਕਲ ਨਾਲ ਉਹਨੇ ਖੰਘ-ਖੰਘ ਕੇ ਸਾਹ ਠੀਕ ਕੀਤਾ। ਰਾਤ ਨੂੰ ਢੋਲਕੀ ਕੁੱਟਣ ਵਾਲੇ ਤੇ ਦਿਨੇ ਜੀਵਾ ਲਾਜੋ ਨੂੰ ਸੌਣ ਨਾ ਦਿੰਦੇ। ਉਹ ਨਿਮਾਣੀ ਚੌਥੇ ਦਿਨ ਹੀ ਨਿਢਾਲ ਹੋ ਗਈ। ਨੱਪਣ-ਕੁੱਟਣ ਦੇ ਬਹਾਨੇ ਹੁੰਗਲਾ ਰਹੀ ਲਾਜੋ ਨੂੰ ਝੰਜੋੜ ਕੇ ਜੀਵਾ ਨੇ ਕਿਹਾ, "ਵੇਖ ਲਾਜੋ ਰਾਣੀ, ਐਸ ਨਿੱਕੇ ਜਿਹੇ ਜਵਾਕ ਵੱਲ ਵੇਖ, ਤੇਰੇ ਪਿੱਛੋਂ ਇਹਦਾ ਕੀ ਬਣੇਗਾ? ਇਹਦੇ ਬਦਲੇ ਹੀ ਖੇਡ ਲੈ, ਤੈਨੂੰ ਪਾਉਣ ਨਹੀਂ ਵੀ ਆਉਂਦਾ ਤਾਂ ਝੂਠੀ-ਮੂਠੀ ਹੀ ਖੇਡ ਲੈ, ਇਹ ਵੀ ਇੱਕ ਟੂਣਾ ਹੀ ਹੁੰਦਾ ਏ। ਬੱਸ, ਇੱਕ ਵਾਰ ਕਿਸੇ 'ਤੇ ਬੋਲ ਪੈ, ਇੱਥੋਂ ਨਾ ਸਹੀ ਪੇਕਿਆਂ ਤੋਂ ਕਿਸੇ ਦਾ ਨਾਂ ਲੈ ਦੇ, ਤੇਰੀ ਕਸ਼ਟਣੀ ਕੱਟੀ ਜਾਏਗੀ। ਨਾ ਵੀ ਖੇਡੇਂ ਬੋਲੇਂਗੀ ਤਾਂ ਸੌਰੀਆਂ ਦਾ ਕੀ ਜਾਣਾ ਏ, ਉਹਨਾਂ ਤਾਂ ਆਪਣਾ ਲੈਣ ਲੈ ਈ ਜਾਣਾ ਏ, ਸਮਝਿਆ?" ਸੌਰੀਆਂ ਦੇ ਮੰਤਰਾਂ ਨਾਲੋਂ ਜੀਵਾ ਦੀ ਸਿੱਖਿਆ ਨੇ ਵਧੇਰੇ ਅਸਰ ਕੀਤਾ। ਪੰਜਵੇਂ ਦਿਨ ਵਿਚਾਰੀ ਲਾਜੋ ਸਿਰ ਮਾਰਨ ਲੱਗ ਪਈ। ਦਸ-ਪੰਦਰਾਂ ਮਿੰਟ ਸਿਰ ਮਾਰ ਕੇ ਹੀ ਲਾਜੋ ਹਫ਼ ਗਈ। ਉਹ ਸਾਹ-ਸੱਤ ਹੀਣ ਹੋ ਕੇ ਇੱਕ ਪਾਸੇ ਉੱਲਰ ਪਈ। ਲੰਮੀ ਪੈਣ ਤੋਂ ਪਹਿਲਾਂ ਹੀ ਸੌਰੀਏ ਨੇ ਉਹਨੂੰ ਵਾਲਾਂ ਤੋਂ ਫੜ ਕੇ ਗਰਜ ਕੇ ਕਿਹਾ, "ਬੋਲ, ਕੌਣ ਏਂ ਤੂੰ? ਨਹੀਂ ਤਾਂ ਮਾਰ-ਮਾਰ ਖੂੰਡੀਆਂ ਤੇਰੀ ਚਮੜੀ ਉਧੇੜ ਦਿਆਂਗਾ।" ਨਾਲ ਹੀ ਉਹਨੇ ਸੱਜੇ ਹੱਥ ਵਿੱਚ ਲੋਹੇ ਦੀ ਖੂੰਡੀ ਸੂਤ ਲਈ। "ਅੱਜ ਮੈਨੂੰ ਛੱਡ ਦਿਓ, ਭਲਕੇ ਮੈਂ ਸਭ ਕੁਝ ਦੱਸ ਦਿਆਂਗੀ।" ਲਾਜੋ ਨੇ ਦੋਵੇਂ ਹੱਥ ਜੋੜ ਕੇ ਤਰਲਾ ਲਿਆ। "ਬੱਸ ਪੀਰ ਭਾਈ, ਛਾਇਆ ਬੋਲ ਪਈ ਏ। ਹੁਣ ਇਹਨੂੰ ਕੁਛ ਨਹੀਂ ਕਹਿਣਾ, ਭਲਕੇ ਇਹ ਕਲਬੂਤ ਨੂੰ ਛੱਡ ਕੇ ਚਲੀ ਜਾਵੇਗੀ।" ਕੋਲੋਂ ਜੀਵਾ ਨੇ ਸਮਾਂ ਸੰਭਾਲ ਲਿਆ। ਉਸ ਰਾਤ ਵਿਚਾਰੀ ਲਾਜੋ ਨੂੰ ਛੁੱਟੀ ਮਿਲ ਗਈ, ਪਰ ਉਹਨੇ ਇੱਕ ਗੱਲ ਤਾਂ ਭਾਂਪ ਲਈ ਕਿ ਅਗਲੀ ਰਾਤ ਉਹਦੇ ਨਾਲ ਕਿਵੇਂ ਵਾਪਰੇਗੀ। ਪਿੰਡਾ ਭੰਨਾਉਣ ਨਾਲੋਂ ਉਹਨੇ ਝੂਠ ਦਾ ਆਸਰਾ ਲੈਣਾ ਹੀ ਚੰਗਾ ਸਮਝਿਆ। ਅਗਲੀ ਰਾਤ ਉਹ ਦਸਾਂ ਮਿੰਟਾਂ ਵਿੱਚ ਖੇਡਣ ਲੱਗ ਪਈ। ਉਹਨੇ ਪੇਕੇ ਘਰ ਇੱਕ ਵਾਰ ਡੌਲੀ ਖੇਡਦੀ ਵੇਖੀ ਸੀ। ਉਸੇ ਦੀ ਨਕਲ ਉਤਾਰਨ ਵਿੱਚ ਉਹਨੂੰ ਕਲਿਆਣ ਜਾਪੀ। ਉਹ ਉੱਚੀ ਬਾਂਹ ਕਰਕੇ ਚੀਕ ਉੱਠੀ, "ਹੇ ਰਾਮ, ਬੰਦ ਕਰੋ, ਬੰਦ ਕਰੋ ਇਹ ਖੱਪ-ਖੱਪ, ਤੁਹਾਨੂੰ ਪਤਾ ਨਹੀਂ ਮੈਂ ਬਾਹਮਣੀ ਆਂ।" ਉਹਦਾ ਕੜਕਾ ਸੁਣ ਕੇ ਢੋਲਕੀ ਤੇ ਥਾਲੀ ਵਾਲੇ ਦੇ ਹੱਥ ਉੱਥੇ ਹੀ ਰੁਕ ਗਏ। ਸਾਰੇ ਚੁੱਪ ਵਰਤ ਗਏ। "ਹੱਛਾ, ਅਸੀਂ ਬੰਦ ਕਰ ਦਿੰਦੇ ਆਂ, ਪਰ ਤੂੰ ਕਲਬੂਤ ਨੂੰ ਛੱਡ ਕੇ ਚਲੀ ਜਾਏਂਗੀ?" ਮੁਖੀ ਸੌਰੀਏ ਨੇ ਬੜੇ ਭਲੇ ਮਾਣਸਾਂ ਵਾਂਗ ਪੁੱਛਿਆ। "ਮੇਰਾ ਰਾਹ ਛੱਡ ਦਿਓ ਤਾਂ ਮੈਂ ਚਲੀ ਜਾਵਾਂਗੀ।" "ਤੇਰਾ ਨਾਂ ਕੀ ਏ?" "ਮੇਰਾ ਨਾਂ?" ਲਾਜੋ ਇਹ ਸੋਚਣ ਵਾਸਤੇ ਰੁਕ ਗਈ ਕਿ ਉਹ ਕਿਹਦਾ ਨਾਂ ਲਵੇ। "ਦੱਸਦੀ ਨਹੀਂ? ਦੂਜੀ ਤਰ੍ਹਾਂ ਪੁੱਛਾਂ?" ਸੌਰੀਏ ਨੇ ਖੂੰਡੀ ਚੁੱਕ ਕੇ ਧਮਕਾਉਂਦਿਆਂ ਕਿਹਾ। "ਬੰਦੇ ਦਾ ਪੁੱਤ ਬਣ ਕੇ ਬੈਠਾ ਰਹਿ, ਮੈਨੂੰ ਹੱਥ ਲਾਇਆ ਤਾਂ ਖਾਖਾਂ ਚੀਰ ਦਿਆਂਗੀ।" ਲਾਜੋ ਨੇ ਗਰਜ ਕੇ ਕਿਹਾ।
ਤੂੰ ਕੀ ਸਮਝਿਆ ਏ ਮੈਨੂੰ? ਮੈਂ ਕੇਸਰੋ ਬਾਹਮਣੀ ਆਂ। ਲਾਜੋ ਮੇਰੀ ਸਹੇਲੀ ਸੀ, ਮੈਂ ਸੂਤਕੀ ਮਰ ਗਈ ਸਾਂ। ਮੈਂ ਇਹਦੇ ਵਿੱਚ ਘਰ ਬਣਾ ਲਿਆ। ਬੱਸ ਹੁਣ ਮੈਂ ਚੱਲੀ ਆਂ। ਮੈਨੂੰ ਹੋਰ ਕੁਝ ਪੁੱਛਿਆ ਤਾਂ ਇਹਨੂੰ ਛੱਡ ਕੇ ਮੈਂ ਹੋਰ ਕਿਸੇ ਨੂੰ ਚੰਬੜ ਜਾਵਾਂਗੀ, ਭਲਾ ਫੇਰ ਮੈਨੂੰ ਬੁਰੀ ਆਖੋ। ਲਾਜੋ ਦੀ ਇਹ ਧਮਕੀ ਕਾਰ ਆ ਗਈ। ਉਦਾਲੇ ਤਮਾਸ਼ਾ ਵੇਖਣ ਵਾਸਤੇ ਬੈਠਿਆਂ ਦੇ ਸਭ ਦੇ ਦਿਲ ਧੜਕਣ ਲੱਗ ਪਏ। ਸੌਰੀਏ ਨੇ ਕੁਝ ਪੁੱਛਣ ਵਾਸਤੇ ਫੇਰ ਮੂੰਹ ਖੋਲ੍ਹਿਆ ਤਾਂ ਸਾਰੇ ਲੋਕ ਉਹਦੇ ਉਦਾਲੇ ਹੋ ਗਏ। ਲਾਜੋ ਦੀ ਜਾਨ ਛੁੱਟੀ, ਉਹ ਉੱਥੇ ਹੀ ਪਾਸੇ ਪਰਨੇ ਲੇਟ ਗਈ। ਅੱਲਾ ਮਿਹਰ ਕੀਤੀ ਭਾਈ, ਵਿਚਾਰੀ ਦੀ ਜਾਨ ਬਚ ਗਈ, ਸੌਰੀਏ ਦੀ ਵੀ ਸਿਰ 'ਤੇ ਰਹਿ ਗਈ। ਜੀਵਾ ਨੇ ਸ਼ੁਕਰਾਨੇ ਵਜੋਂ ਕਿਹਾ, ਉੱਠ ਲਾਜੋ, ਉੱਠ ਰਾਣੀ, ਮੰਜੇ 'ਤੇ ਪਓ ਬਿਸਮਿੱਲਾ ਆਖ ਕੇ। ਵਾਹਿਗੁਰੂ ਆਂਹਦਿਆਂ ਸੱਪ ਲੜਦਾ ਈ। ਕੋਲੋਂ ਪ੍ਰੀਤੂ ਨੇ ਹਸਾਉਣੇ ਢੰਗ ਨਾਲ ਕਿਹਾ, ਵੇ ਪੁੱਤ, ਅੱਲਾ ਕੀ ਹੈ ਵਾਹਿਗੁਰੂ ਕੀ, ਐਵੇਂ ਆਪਣੀਆਂ ਹੀ ਹੱਦਾਂ ਪਾਈਆਂ ਹੋਈਆਂ ਨੇ, ਹੋਰ ਉਹ ਤਾਂ ਇੱਕੋ ਹੀ ਏ। ਜੀਵਾ ਨੇ ਬੜੇ ਦਾਰਸ਼ਨਿਕਾਂ ਵਾਂਗ ਉੱਤਰ ਦਿੱਤਾ। ਲਾਜੋ ਨੂੰ ਬਾਹੋਂ ਫੜ ਕੇ ਜੀਵਾ ਨੇ ਮੰਜੇ 'ਤੇ ਲਿਟਾ ਦਿੱਤਾ। ਤਮਾਸ਼ਾ ਖ਼ਤਮ ਹੋ ਗਿਆ ਤੇ ਵੇਖਣ ਵਾਲੇ ਲੀੜੇ ਝਾੜ ਕੇ ਘਰਾਂ ਨੂੰ ਤੁਰ ਗਏ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।